ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਸਰਾਂ ਕਾਲੇਕੇ Punjab Dialogue ਚੈਨਲ ਤੇ ਤੁਹਾਡਾ ਸਵਾਗਤ ਕਰਦਾ ਹਾਂ। ਸੋ ਆਪਾਂ ਗੱਲ ਕਰੀਏ ਸੰਗਰੂਰ ਲੋਕ ਸਭਾ ਹਲਕੇ ਦੀ। ਸੰਗਰੂਰ ਲੋਕ ਸਭਾ ਹਲਕਾ ਇਸ ਵਾਰ ਬਹੁਤ ਹੀ ਹੌਟ ਸੀਟ ਬਣੀ ਹੋਈ ਹੈ। ਸੰਗਰੂਰ, ਜਿਸ ਨੂੰ ਕਿ ਆਮ ਆਦਮੀ ਪਾਰਟੀ ਆਪਣੀ ਰਾਜਧਾਨੀ ਐਲਾਨਦੀ ਹੈ ਕਿ ਸੰਗਰੂਰ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਜਿੱਥੋਂ ਕਿ ਮੌਜੂਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੋ ਵਾਰ ਐਮਪੀ ਭਾਰੀ ਬਹੁਮਤ ਨਾਲ ਜਿੱਤ ਚੁੱਕੇ ਨੇ ਤੇ ਲਾਸਟ ਟਾਈਮ ਬਾਈ ਇਲੈਕਸ਼ਨ ਦੇ ਵਿੱਚ ਜਿੱਥੋਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਤੇ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿੱਤ ਪ੍ਰਾਪਤ ਕੀਤੀ ਸੀ। ਸੋ ਅਗਰ ਕੈਂਡੀਡੇਟ ਦੀ ਗੱਲ ਕਰੀਏ ਤਾਂ ਇੱਥੋਂ ਮੌਜੂਦਾ ਐਮਪੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਮੈਦਾਨ ਵਿੱਚ ਹਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ, ਜੋ ਕਿ ਪਾਰਟੀ ਦੇ ਬਹੁਤ ਹੀ ਸੀਨੀਅਰ ਹਨ, ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇਸ ਤੋਂ ਇਲਾਵਾ ਕਾਂਗਰਸ ਵੱਲੋਂ ਆਪਣੇ ਬਹੁਤ ਹੀ ਹੈਵੀਵੇਟ ਕੈਂਡੀਡੇਟ ਤੇ ਤਗੜੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਟਿਕਟ ਦਿੱਤੀ ਗਈ ਹੈ ਤੇ ਆਪਣਾ ਬੀਜੇਪੀ ਵੱਲੋਂ ਅਰਵਿੰਦ ਖੰਨਾ ਜੀ ਚੋਣ ਮੈਦਾਨ ਵਿੱਚ ਹਨ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਜੀ ਨੂੰ ਆਪਣਾ ਕੈਂਡੀਡੇਟ ਬਣਾਇਆ ਹੈ ਤੇ ਬਹੁਜਨ ਸਮਾਜ ਪਾਰਟੀ ਨੇ ਮੱਖਣ ਸਿੰਘ ਨੂੰ ਮੈਦਾਨ ਵਿੱਚ ਉਤਾਰਿਆ ਹੈ। ਸੋ ਇਸ ਤੋਂ ਇਲਾਵਾ ਹੋਰ ਵੀ ਕੈਂਡੀਡੇਟ ਮੈਦਾਨ ਵਿੱਚ ਹਨ, ਪਰ ਜੋ ਮੇਜਰ ਕੈਂਡੀਡੇਟ ਹਨ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਜੀ, ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਜੀ, ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਜੀ, ਇਹ ਚਾਰ ਕੈਂਡੀਡੇਟ ਮੇਜਰ ਜੋ ਮੈਦਾਨ ਵਿੱਚ ਹਨ। ਤੇ ਹੁਣ ਗੱਲ ਕਰੀਏ ਮੇਨ ਮੁਕਾਬਲੇ ਦੀ। ਸੰਗਰੂਰ ਸੀਟ ਦੇ ਉੱਤੇ ਜਿਹੜਾ ਮੇਨ ਮੁਕਾਬਲਾ ਇਸ ਵੇਲੇ ਹੈ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਤੇ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਜੀ ਵਿਚਕਾਰ ਹੈ। ਇਹ ਤਿੰਨੋਂ ਹੀ ਕੈਂਡੀਡੇਟ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਤੇ ਤਿੰਨਾਂ ਦਾ ਹੀ ਬਹੁਤ ਫਸਵਾਂ ਮੁਕਾਬਲਾ ਹੈ। ਪਰ ਇਸ ਵੇਲੇ ਦੀ ਜੋ ਲਾਸਟ ਅਪਡੇਟ ਮਿਲ ਰਹੀ ਹੈ, ਜੋ ਮੇਨ ਮੁਕਾਬਲਾ ਰਹਿਣ ਦੇ ਆਸਾਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਦੇ ਵਿਚਕਾਰ ਜੋ ਪਹਿਲੇ ਦੂਜੇ ਨੰਬਰ ਦਾ ਮੁਕਾਬਲਾ ਚੱਲ ਰਿਹਾ ਹੈਗਾ। ਬਾਕੀ ਕਲੋਜ਼ ਮੁਕਾਬਲੇ ਹੋਣੇ ਹੈ ਇਸ ਵਾਰ, ਮਲਟੀ ਕਾਰਨਰ ਮੁਕਾਬਲੇ ਹੈ, ਉਹਦੇ ਵਿੱਚ ਬਾਜੀ ਕੋਈ ਵੀ ਮਾਰ ਸਕਦਾ ਹੈ। ਭਾਜਪਾ ਨੂੰ ਵੀ ਬਹੁਤ ਉਮੀਦ ਹੈ ਆਪਣਾ ਜੋ ਹਿੰਦੂ ਵੋਟਰ ਦੇ ਉੱਪਰ ਕਿ ਸਾਨੂੰ ਸਾਰਾ ਹਿੰਦੂ ਵੋਟਰ ਵੋਟ ਕਰੇਗਾ। ਸੋ ਦਾਅਵੇ ਸਾਰਿਆਂ ਦੇ ਨੇ, ਪਰ ਜੇ ਦੇਖਿਆ ਜਾਵੇ ਤਾਂ ਮੇਨ ਤਿੰਨ ਕੈਂਡੀਡੇਟ ਦੇ ਵਿੱਚ ਮੁਕਾਬਲਾ ਹੈ ਤੇ ਜੇ ਅੱਪਰ ਐਜ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਗੁਰਮੀਤ ਸਿੰਘ ਮੀਤ ਹੇਅਰ ਦੇ ਵਿੱਚ ਕਾਂਟੇ ਦੀ ਟੱਕਰ ਹੈ ਤੇ ਕੋਈ ਵੀ ਬਾਜੀ ਮਾਰ ਸਕਦਾ ਹੈ। Thank you.